ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਲਗਾਤੀ ਆਪਾਂ ਨੇ ਮਧਾਣੀ, ਇੱਧਰ ਲਗਾਤੀ ਆ ਮਸ਼ੀਨ ਕੱਪੜੇ ਧੋਣ ਵਾਲੀ। ਇੱਧਰ ਕੱਪੜੇ ਧੋ ਕੇ ਤੇ ਲੋ ਜੀ ਮਸ਼ੀਨ ਵੀ ਸਾਫ਼ ਕਰਤੀ ਅੱਜ। ਫਰਿੱਜ ਸੀਸੇ ਸਾਫ਼ ਕਰਕੇ ਧੋ ਕੇ ਰੱਖ ਤੇ ਝਾੜੂ ਲਗਾਤਾ। ਝਾੜੂ ਪੋਚੇ ਦਾ ਕੰਮ ਨਿਬੇੜ ਦਈਏ ਪਹਿਲਾਂ ਆਪਾਂ, ਇੰਨੀ ਦੁੱਧ ਰਿੜਕਿਆ ਜਾਊਗਾ, ਨਾਲੇ ਆਪਣੇ ਕੱਪੜੇ ਧੋਏ ਜਾਣਗੇ ਹੁਣ। ਤੇ ਲੋ ਜੀ, ਝਾੜੂ ਪੋਚੇ ਦਾ ਕੰਮ ਨਿਬੇੜਿਆ ਜੀ ਫਟਾਫਟ ਤੇ ਆਟਾ ਗੁੰਨ ਕੇ ਰੱਖਤਾ। ਆਟਾ ਗੁੰਨ ਕੇ ਫਿਰ ਕੱਪੜੇ ਸੁੱਕਣੇ ਪਾਉਂਦੇ ਆ। ਫੇਰ ਪਹਿਲਾਂ ਮੱਖਣ ਕੱਢ ਲਈਏ, ਪਹਿਲਾਂ ਮਸ਼ੀਨ ਸਾਫ਼ ਕਰ ਲਈਏ ਇਹਦੇ ਵਾਲੀ ਮਧਾਣੀ। ਮਸ਼ੀਨ ਆ ਗਿਆ ਸੱਚ, ਮਧਾਣੀ। ਪਹਿਲਾਂ ਤਾਰ ਇਕੱਠੀ ਕਰਦੇ ਹਾਂ, ਕੱਢਦੇ ਹਾਂ ਪਲੱਗ। ਪਲੱਗ ਕੱਢ ਕੇ ਤਾਰ ਇਕੱਠੀ ਕਰਦੇ ਹਾਂ ਅਤੇ ਉਸ ਤੋਂ ਬਾਅਦ ਕੱਢਦੇ ਹਾਂ ਮੱਖਣ, ਸਾਫ਼ ਕਰਦੇ ਹਾਂ ਮਧਾਣੀ। ਮਧਾਣੀ ਸਾਫ਼ ਕਰਕੇ ਫਿਰ ਉਸ ਤੋਂ ਬਾਅਦ ਕਰ ਦਾਂਗੇ ਮੱਖਣ ਕੱਢਾਂਗੇ ਆਪਾਂ। ਪਹਿਲਾਂ ਮਧਾਣੀ ਮੈਂ ਰੱਖ ਲੈਣੀ ਆ ਕੌਲੇ 'ਤੇ, ਇੱਕ ਤਾਂ ਗਰਮ ਹੁੰਦੀ ਆ, ਇੱਕ ਫਿਰ ਕੰਸ ਦੇ ਉੱਤੇ ਹੀ ਮੈਂ ਧਰ ਕੇ ਰਿੜਕਦੀ ਹਾਂ। ਅਤੇ ਹੁਣ ਪਹਿਲਾਂ ਮਧਾਣੀ ਉਹ ਸਾਫ਼ ਕਰੀਏ ਆਪਾਂ। ਅੱਜ ਮੈਂ ਡੱਬੇ 'ਚ ਪਾ ਲੈਣੀ ਆ ਮੱਖਣ ਅਤੇ ਉਹਦੇ 'ਚ ਕੜਾਹੀ 'ਚ ਵੈਸੇ ਤਾਂ ਰਿੱਝ ਜਾਂਦੀ ਆ ਵਧੀਆ, ਉਹ ਫਿਰ ਫਰਿੱਜ 'ਚ ਧਰਨਾ ਔਖਾ, ਫਰਿੱਜ 'ਚ ਫਿਰ ਧਰਿਆ ਨਹੀਂ ਜਾਂਦਾ, ਦੁੱਧ ਦੱਧ ਪਿਆ ਹੁੰਦਾ ਅਤੇ ਫਿਰ ਠੰਡਾ ਕਰਕੇ ਫਿਰ ਗਰਮ ਕਰਨਾ ਹੁੰਦਾ। ਫਿਰ ਮੈਂ ਅੱਜ ਇਹਦੇ ਵਿੱਚ ਕੱਢ ਦੇਣੀ। ਹੁਣ ਮੈਂ ਛੇਤੀ ਉਹ ਰਿੜਕ ਲਿਆ, ਛੇਤੀ ਉਹ ਰਿੜਕ ਲਿਆ, ਫਿਰ ਜ਼ਿਆਦਾ ਦਿਨਾਂ ਦਾ ਫਿਰ ਉਹ ਲੋਂਡੇ 'ਚ ਪਾਉਣਾ ਪੈਂਦਾ। ਇਹਦੇ ਕਰਕੇ ਫਿਰ ਮੈਂ ਕਿਹਾ ਅੱਜ ਮੈਂ ਇਹਦੇ ਵਿੱਚ ਹੀ ਪਾ ਲੈਣੀ ਆ, ਮੈਨੂੰ ਇਹ ਡੱਬਾ ਦੇ ਦਿਓ ਦੁੱਧ ਵਾਲਾ। ਇਹ ਦੁੱਧ ਵਾਲਾ ਮੈਂ ਵਿਹਲਾ ਕਰ ਲਿਆ, ਜੱਗ 'ਚ ਕੱਢਤਾ ਅਤੇ ਫਿਰ ਇਹਦੇ 'ਚ ਕੱਢ ਲੂੰਗੀ। ਇੱਧਰ ਨਾਲੇ ਆਪਣੇ ਕੱਪੜੇ ਧੋਏ ਜਾਣਗੇ, ਅੱਜ ਕੰਮ ਨਿਬੜੂਗਾ ਵਧੀਆ। ਫਿਰ 2 ਦਿਨਾਂ ਨੂੰ ਫਿਰ ਧੋ ਦਾਂਗੇ, ਦੇਖਾਂਗੇ ਸ਼ੁੱਕਰਵਾਰ ਨੂੰ ਇੰਨੇ। ਲੋ ਜੀ, ਆਪਾਂ ਨੇ ਮਧਾਣੀ ਕਰਤੀ ਸਾਫ਼। ਮਧਾਣੀ ਸਾਫ਼ ਕਰਕੇ ਇਹਨੂੰ ਰੱਖ ਦਨੇ ਇੱਧਰ। ਇੱਧਰ ਰੱਖ ਕੇ ਹੁਣ ਕੱਢ ਲੈਂਦੇ ਮੱਖਣ। ਹੁਣ ਮੱਖਣ ਹੁੰਦਾ ਆਪਣਾ ਚਿੱਟਾ। ਹੁਣ ਮੈਂ ਦੁੱਧ ਨਾ ਹਾਰੇ 'ਚ ਨਹੀਂ ਧਰਦੀ, ਅੰਦਰੇ ਗਰਮ ਕਰਕੇ ਜਾਗ ਲਗਾ ਦੇਣੀ ਆ। ਇੱਕ ਤਾਂ ਗਰਮੀ ਬੜੀ ਆ ਹੇਠਾਂ ਨੀਚੇ, ਅਤੇ ਫਿਰ ਨਾਲੇ ਛੇਤੀ ਰਿੜਕ ਲੈਣੀ ਆ ਅਤੇ ਨਾਲੇ ਅੰਦਰ ਹੀ ਰਿੜਕ ਲੈਣੀ ਆ। ਥੋੜ੍ਹੀ ਜਿਹੀ ਤਾਂ ਹੁੰਦੀ ਆ ਲੱਸੀ, ਇੱਕ ਜੱਗ ਕੁ ਹੋਊ, 1.5 ਕਿੱਲੋ। ਫਿਰ ਇਹ 2 ਦਿਨ ਪੀ ਲਾਂਗੇ, ਚਲੋ ਫਰਿੱਜ 'ਚ ਲਾ ਲਾਂਗੇ। ਅਤੇ ਹੁਣ ਮੈਂ ਇਹ ਇਹਦੇ ਵਿੱਚ ਕੱਢ ਲੈਂਦੀ ਹਾਂ। ਅੱਜ ਮੱਖਣ ਵੀ ਚਿੱਟਾ ਹੋਊ, ਅੱਜ ਘਿਓ ਵੀ ਵਧੀਆ ਹੋਊਗਾ, ਚਿੱਟਾ ਹੋਊਗਾ। ਨਹੀਂ ਘਿਓ ਵੀ ਫਿਰ ਲਾਲ ਹੁੰਦਾ, ਦੇਖਣ ਵਾਲਾ ਕਹਿੰਦਾ ਅਗਲਾ ਵੀ ਵਧੀਆ ਨਹੀਂ ਹੈਗਾ। ਫਿਰ ਇਹ ਹਾਰੇ 'ਚ ਧਰਨ ਕਰਕੇ ਕਾੜਦੀ ਹਾਂ ਨਾ ਫਿਰ ਮੈਂ ਦੁੱਧ, ਉਹਦੇ ਕਰਕੇ ਘਿਓ ਵੀ ਲਾਲ ਹੋ ਜਾਂਦਾ, ਲੱਸੀ ਲਾਲ ਹੁੰਦੀ ਆ, ਮੱਖਣ ਵੀ ਲਾਲ ਅਤੇ ਫਿਰ ਘਿਓ ਵੀ ਲਾਲ। ਅਤੇ ਲਓ ਜੀ, ਮੱਖਣ ਕੱਢ ਲਿਆ ਇੱਕ ਕੌਲੇ 'ਚ ਖਾਣ ਲਈ ਅਤੇ ਲੱਸੀ ਪਾ ਕੇ ਫਰਿੱਜ 'ਚ ਰੱਖਿਆ ਜੀ ਆਪਾਂ, ਇੱਕ ਗਲਾਸ 'ਚ ਰੱਖਿਆ ਏ। ਪੀ ਲਾਂਗੇ, ਜਿੰਨੀ ਕੁ ਪੀਣੀ ਹੋਊ ਥੋੜ੍ਹੀ ਜਿਹੀ ਪਾ ਲਾਂਗੇ, ਨਾਲੇ ਠੰਡੀ ਹੋ ਜੂ। ਇੱਧਰ ਮੱਖਣ ਧਰਤਾ ਗਰਮ ਹੋਣਾ, ਗਰਮ ਕਰਕੇ ਮੈਂ ਨੀਚੇ ਰੱਖਤਾ।
ਮੱਖਣ ਤੋਂ ਉੱਧਰ ਗਰਮ ਕਰਕੇ ਰੱਖ ਤਾ, ਉਬਲ ਨਾ ਜਾਵੇ ਅਤੇ ਇੰਨੇ ਠੰਡਾ ਹੋਊ। ਇੱਧਰ ਧਰਤੀ ਆ ਮੈਂ ਚਾਹ ਅਤੇ ਇੱਧਰ ਲਾ ਦਾਂ ਮੈਂ ਪਰੌਂਠੇ। ਬੇਟਾ ਕਹਿੰਦਾ ਪਰੌਂਠੇ ਲੈ ਕੇ ਜਾਣੇ ਨੇ ਅਤੇ ਅੱਜ ਫਿਰ ਪਰੌਂਠੇ ਲਾ ਦਾਂ ਮੈਂ ਇਹਨੂੰ। ਅਤੇ ਲਓ ਜੀ, ਪਰੌਂਠੇ ਲਾ ਦਾਂਦੀ ਹਾਂ। ਅਤੇ ਲਓ ਜੀ, ਮੈਂ ਤਾਂ ਪਰੌਂਠੇ ਲਾਹੁਣ ਲੱਗੀ ਤੀ। ਅੱਜ ਇਹ ਹਨੇਰੀ ਓ ਮਚਾ ਦਿੰਦੇ ਨੇ, ਕਦੇ ਕਦੇ ਤਾਂ ਐਵੇਂ ਹੀ ਕਰਦੇ ਨੇ। ਜੇ ਤਾਂ ਪਹਿਲਾਂ ਲਾ ਦਾਂ ਵਧੀਆ, 7 ਵਜੇ ਨੂੰ ਵੀ ਹਨੇਰੀ ਮਚਾ ਦਿੰਦੇ ਨੇ। ਲੋਕ 10-10 ਵਜੇ ਰੋਟੀਆਂ ਖਾਂਦੇ ਨੇ, 10:30, 11 ਵਜੇ। ਮੈਂ ਕਿਹਾ ਮੈਂ ਲਾ ਦੇਣੀ ਹਾਂ, 2 ਮਿੰਟ ਲੱਗਣਗੇ। ਕਹਿੰਦਾ ਨਹੀਂ, ਮੈਂ ਤਾਂ ਖਾਣੀ ਓ ਨਹੀਂ। ਲੈ ਕਰ ਲਓ ਗੱਲ। ਮੈਨੂੰ ਤਾਂ ਐਂ ਸੀਗੀ, ਮੈਂ ਕਿਹਾ ਦੋ ਜਣਿਆਂ ਦੀ ਲਾ ਦੂੰਗੀ ਪਰੌਂਠੇ, ਆਪ ਲੰਘ ਵੀ ਗਿਆ। ਲੈ 2 ਮਿੰਟ ਨਹੀਂ ਉਹ ਕਰਦਾ ਹੈਗਾ ਵੀ ਲਾ ਦੇਣੀ ਆ ਮੈਂ। ਅਤੇ ਬਹਿ ਗਈ ਸੀਗੀ, ਥੋੜ੍ਹੀ ਜਿਹੀ ਹਵਾ ਲੈਣ ਲੱਗੀ। ਇੱਕ ਗਰਮੀ ਬੜੀ ਆ, ਮੈਨੂੰ ਐਂ ਤੀ ਮੈਂ 8, 8:30 ਜਾਊਗਾ ਅਤੇ ਲੈ ਮੈਂ ਰੋਂਦੀ ਰਹਿ ਗਈ, ਆਇਆ ਹੀ ਨਹੀਂ। ਮੈਂ ਕਿਹਾ ਫਿਰ ਦੁਪਹਿਰੇ ਲੈ ਜੀ, ਆ ਜੀ, ਖਾ ਜੀ, 10-10 ਵਜੇ ਆ ਜੀ, 11 ਵਜੇ ਆ ਜੀ, ਜਦੋਂ ਟਾਈਮ ਲੱਗਿਆ ਆ ਜੀ। ਅਤੇ ਲਾ ਤਾਂ ਲਊਂਗੀ, ਲਾ ਕੇ ਕੀ ਕਰੂੰਗੀ ਜੇ ਆਇਆ ਹੀ ਨਹੀਂ, ਫਿਰ ਪਏ ਰਹਿੰਦੇ ਨੇ ਸ਼ਾਮ ਤੱਕ। ਅਤੇ ਫਿਰ ਲਓ ਜੀ, ਥੋੜ੍ਹੀ ਲਾ ਲੈਂਦੀ ਹਾਂ 10-12 ਕੁ, ਆਪਣੇ ਜੋਗੇ ਆਪਾਂ ਖਾ ਲਾਂਗੇ। ਫਿਰ ਅੱਜ ਨਹੀਂ ਪਰੌਂਠੇ ਹੁਣ ਖਾ ਲੈਣਗੇ, ਜੇ ਆ ਗਿਆ ਦੁਪਹਿਰੇ ਠੀਕ ਆ, ਨਹੀਂ ਫਿਰ ਆਪਾਂ ਖਾ ਲੈਣਗੇ। ਅਤੇ ਲਓ ਜੀ, ਹੁਣ ਪਰੌਂਠੇ ਤਾਂ ਲਾਉਣੇ ਹੀ ਨੇ, ਲਾ ਲੈਣੀ ਆ, ਰੱਖ ਲੈਣੀ ਆ। ਅਤੇ ਫਿਰ ਐਂ ਨਹੀਂ ਪਤਾ ਆ ਜਾਵੇ ਫਿਰ 10 ਕੁ ਵਜੇ, ਕੋਈ ਪਤਾ ਨਹੀਂ। ਫਿਰ ਲਾ ਕੇ ਰੱਖ ਲੈਣੀ ਆ। ਲਓ ਜੀ, ਅਤੇ ਲਾ ਕੇ ਰੱਖ ਕੇ ਹੁਣ ਪਹਿਲਾਂ ਰੋਟੀ ਪਾਣੀ ਦਾ ਟੁੱਕ ਕਰਦਾ। ਇੱਧਰ ਮੈਂ ਟਾਕੀ ਖੋਲ੍ਹ ਲਈ, ਇੱਧਰ ਹੈਗੀ ਆ ਹਵਾ, ਹਵਾ ਇੱਧਰ ਨੂੰ ਲੰਘ ਜਾਂਦੀ ਹੈ, ਫਿਰ ਧੂੰਆਂ ਅਤੇ ਇੱਧਰੋਂ ਹਵਾ ਪਾਸ ਹੋ ਜਾਂਦੀ ਹੈ ਵਧੀਆ, ਫਿਰ ਧੂੰਆਂ ਅੰਦਰ ਨਹੀਂ ਜਾਂਦਾ ਕਮਰਿਆਂ 'ਚ। ਅਤੇ ਲਓ ਜੀ, ਅਤੇ ਰੋਟੀ ਟੁੱਕ ਲਾ ਕੇ ਕੰਮ ਨਿਬੇੜਤਾ ਅਤੇ ਉਸ ਤੋਂ ਬਾਅਦ ਭਾਂਡੇ ਢੀਂਡੇ ਮਾਂਜੂ। ਲੱਸੀ ਰੱਖਤੀ ਮੈਂ ਫਰਿੱਜ 'ਚ ਲਾ ਕੇ, ਫਿਰ ਮੈਂ ਕੱਪੜੇ ਸੁੱਕਣੇ ਪਾ ਦੂੰਗੀ, ਨਾਲੇ ਸੁੱਕ ਜਾਣਗੇ, ਧੋਏ ਜਾਣਗੇ, ਕੰਮ ਨਿਬੜੂ। ਕੱਪੜੇ ਤਾਂ ਹੈਗੇ ਤੀ ਥੋੜ੍ਹੇ ਹੀ ਸੀਗੇ ਵੈਸੇ, ਚਲੋ ਮੈਂ ਕਿਹਾ ਧੋ ਦੇਣੀ ਆ ਹੁਣ ਜਿਹੜੇ ਦੋ ਚਾਰ ਹੈਗੇ, ਫਿਰ 2 ਦਿਨਾਂ ਨੂੰ ਫੇਰ ਧੋ ਦੂੰਗੀ, ਕੰਮ ਨਿਬੜੂ। ਅਤੇ ਲਓ ਜੀ, ਮੈਂ ਪਹਿਲਾਂ ਪਰੌਂਠੇ ਲਾ ਦਾਂ ਛੇਤੀ ਛੇਤੀ ਅਤੇ ਕੰਮ ਨਿਬੜੇ, ਫਿਰ ਦੋ ਰੋਟੀਆਂ ਲਾ ਦਾਂਗੇ, ਚਾਰ। ਇਹ ਵੀ ਕਹਿੰਦੇ ਮੋਟਰ 'ਤੇ ਜਾਣਾ, ਮੈਂ ਆ ਕੇ ਖਾਊਂ। ਮੈਂ ਕਿਹਾ ਸੀਗਾ ਵੀ ਖਾ ਜੋ ਖਾਣੀ ਹੈ, ਕਹਿੰਦੇ ਮੈਂ ਨਹੀਂ ਖਾਣੀ ਹੈਗੀ। ਤਾਂ ਲੰਘ ਗਏ ਪਹਿਲਾਂ ਹੀ ਦੁੱਧ, ਭਾਂਡੇ ਢੀਂਡੇ ਧਰ ਕੇ ਇੱਧਰ ਡੰਗਰਾਂ ਦਾ ਨਿਬੇੜ ਕੇ, ਅਤੇ ਮੋਟਰ ਚੱਲਦੀ ਹੋਣੀ ਲੈ ਖੇਤ ਮੈਨੂੰ ਲੱਗਦਾ। ਅਤੇ ਇਹ ਤਾਂ ਲੰਘ ਗਏ ਕਿ ਚਲੋ ਕਹਿੰਦੇ ਆ ਕੇ ਖਾਵਾਂਗੇ। ਫਿਰ ਮੈਂ ਲੱਗ ਗਈ, ਮੈਨੂੰ ਐਂ ਸੀਗਾ ਬੇਟਾ ਵੀ ਲੇਟ ਹੀ ਜਾਊ, ਉਹ ਛੇਤੀ ਉਹ ਲੰਘ ਗਿਆ, ਨਾ ਖਾ ਕੇ ਗਿਆ ਨਾ ਲੈ ਕੇ। ਚਲੋ ਦੇਖੀ ਜਾਊ ਕੀ ਬਣੂਗਾ। ਹੁਣ ਮੈਂ ਲਾ ਕੇ ਰੱਖ ਲੈਣੀ ਆ। ਚਾਹ ਵੀ ਧਰੀ ਸੀਗੀ ਮੈਂ ਤਾਂ, ਚਾਹ ਮਿੱਠਾ ਪਾ ਲਿਆ ਅਤੇ ਪੱਤੀ ਪਾ ਲਈ ਇੱਕ ਪਾਸੇ, ਮੈਂ ਕਿਹਾ ਚਾਹ ਨਾਲ ਲੈ ਜੂਗਾ, ਅਤੇ ਉਹ ਵੀ ਛੱਡ ਗਿਆ। ਚਲੋ ਢੱਕ ਦੇਣੀ ਆ, ਫੇਰ ਬਣਾ ਲਾਂਗੇ 10 ਵਜੇ ਜਾਂ ਫਿਰ ਆ ਗਿਆ, ਦੇਖੀ ਜਾਊ ਕੀ ਬਣੂਗਾ ਇਹ, ਹੈ ਨਾ। ਅਤੇ ਇੱਧਰ ਆ ਗਈ ਮਾਣੋ, ਮਾਣੋ ਰੋਟੀ ਪਾ ਦਾਂ। ਮਾਣੋ ਰੋਟੀ ਖਾਂਦੀ ਆ ਦੇ ਮੰਗਦੀ ਆ ਵਿਚਾਰੀ, ਹੇਠਾਂ ਸਿੱਟਦੀ ਆ ਉੱਧਰ ਫਰਸ਼ 'ਤੇ। ਇਹ ਤਾਂ ਕੌਲਾ ਧੋਣ ਵਾਲਾ ਧੋਊਂਗੀ, ਦੇਖੂੰਗੀ ਕੱਲ੍ਹ ਨੂੰ ਸਾਫ਼ ਕਰੂੰਗੀ ਇਹਨੂੰ ਮਿੱਟੀ ਨਾਲ ਚੰਗੀ ਤਰ੍ਹਾਂ। ਅਤੇ ਲੋ ਜੀ, ਮਾਣੋ ਅੱਜ ਇੱਕੋ ਆਈ ਆ, ਦੂਜੀਆਂ ਮਾਣੋਆਂ ਪਤਾ ਨਹੀਂ ਕਿੱਥੇ ਗਈਆਂ। ਇੱਧਰ ਆਪਾਂ ਬਣਾਉਣ ਲੱਗੇ ਸੀਗੇ ਸਬਜ਼ੀ, ਫਿਰ ਮੈਂ ਸਾਜਰੇ ਬਣਾ ਲਈ 10-11 ਵਜੇ। ਮੈਂ ਕਿਹਾ ਸਬਜ਼ੀ ਬਣਾ ਲਈ ਆ, ਜੇ ਦੁਪਹਿਰੇ ਆ ਗਿਆ ਤਾਂ ਖਾ ਲੂਗਾ ਬੇਟਾ ਅਤੇ ਸਬਜ਼ੀ ਨਾਲ ਖਾ ਲੂਗਾ ਫਿਰ, ਹੈ ਨਾ। ਫਿਰ ਮੈਂ ਕਿਹਾ ਸਾਜਰੇ ਬਣਾ ਲੈਣੀ ਆ। ਹੁਣ ਪਾ ਤੇ ਪਿਆਜ਼, ਪਹਿਲਾਂ ਆਲੂ ਭੁੰਨ ਲਏ, ਫਿਰ ਪਾ ਲਿਆ ਪੇਠਾ ਅਤੇ ਹੁਣ ਪਾ ਲਏ ਪਿਆਜ਼। ਸਬਜ਼ੀ ਬਣਾ ਕੇ ਰੱਖ ਲੈਣੀ ਆ। ਮੈਨੂੰ ਐਂ ਸੀ ਆਇਆ ਹੀ ਨਹੀਂ, ਤੜਕਾ ਲਾ ਲਿਆ ਸੀਗਾ। ਮੈਂ ਕਿਹਾ ਜਦੇ ਆਊਗੀ ਰਿੰਨ ਦੂੰ। ਹੁਣ ਮੈਂ ਪਿਆਜ਼ ਪਾ ਲੈਣੀ ਆ ਵਿੱਚੋਂ, ਪਿਆਜ਼ਾਂ ਨਾਲ ਵਧੀਆ ਬਣ ਜੂ। ਉਸ ਦਿਨ ਪਹਿਲਾਂ ਬਣਾਈ ਸੀਗੀ, ਇਹੀ ਪੇਠਾ ਸੀਗੀ, ਇੱਕੋ ਦੁਕਾਨ ਤੋਂ ਲਿਆ ਸੀਗਾ ਉੱਦਣ ਵਾਲਾ ਹੀ। ਕਹਿੰਦਾ ਵਧੀਆ ਨਹੀਂ ਲੱਗੀ, ਮਿੱਠੀ ਮਿੱਠੀ। ਹੁਣ ਦੇਖਦੀ ਹਾਂ, ਇਹ 'ਚ ਮਿੱਠਾ ਪਾ ਲੂੰਗੀ ਮੈਂ, ਸ਼ੱਕਰ ਪਾ ਲੈਂਦੀ ਹਾਂ ਫਿਰ। ਲਓ ਜੀ, ਹੁਣ ਸਬਜ਼ੀ ਆਪਣੀ ਬਣ ਗਈ, ਤਿਆਰ ਹੈ ਸਬਜ਼ੀ ਬਣਾ ਕੇ। ਲਓ ਜੀ, ਇਹ ਕਹਿੰਦੇ ਮੈਂ ਹੁਣ ਪਹਿਲਾਂ ਕਣਕ ਛੱਡ ਆਵਾਂ, ਉਹ ਭੈਣ ਜੀ ਨੂੰ ਦੇ ਕੇ ਆਉਣੀ ਆ ਸੀ ਲੁੱਕ ਵਾਲੀ ਨੂੰ। ਕਹਿੰਦੇ ਹੁਣ ਪਏ ਆ, ਮੈਂ ਸਕੂਟਰੀ ਚੱਕ ਲਿਆਵਾਂ ਭੱਜ ਕੇ, ਜੋ ਕੇ ਸੁੱਟ ਆਵਾਂ ਉਹਨਾਂ ਦੀ ਅਤੇ ਇੱਥੋਂ ਚੱਕੀ ਜਾਊ ਤਾਂ ਵੈਸੇ ਵਧੀਆ ਹੀ ਆ, ਬਸ ਉੱਦਣ ਦੀ ਘੋਲ ਹੋਈ ਪਈ ਆ। ਫਿਰ ਮੈਂ ਕਿਹਾ ਰੋਟੀ ਫਿਰ ਠਹਿਰ ਕੇ ਲਾ ਲੈਣੀ, ਇੰਨੇ ਸਬਜ਼ੀ ਬਣਾ ਕੇ ਰੱਖ ਲੈਣੀ ਆ ਅਤੇ ਫਿਰ ਜਦੇ ਲਾ ਲੂੰਗੀ। ਫਿਰ ਲੇਟ ਆਉਂਦੇ ਨੇ, ਲੇਟ ਆਉਣ ਕਰਕੇ ਨਾ ਫਿਰ ਐਂ ਹੋ ਜਾਂਦਾ ਵੀ ਸੁੱਕ ਜੇ ਜਾਂਦੀਆਂ ਨੇ, ਬੇਟਾ ਬਹੁਤ ਲੇਟ ਆਉਂਦਾ। ਅਤੇ ਲਓ ਜੀ, ਹੁਣ ਇਹ ਘਿਓ ਗਰਮ ਆਪਾਂ ਕਰਕੇ ਫਰਿੱਜ 'ਚ ਲਾ ਤਾ ਸੀਗਾ। ਫਰਿੱਜ 'ਚ ਲਾ ਕੇ ਹੁਣ ਮੈਂ ਇੱਕ ਸਾਈਡ ਤੋਂ ਨਾ ਚਮਚੇ ਨਾਲ ਮੱਖਣ ਘਿਓ ਪਰਾਂ ਨੂੰ ਕਰਕੇ ਇਹ 'ਚੋਂ ਲੱਸੀ ਕੱਢਦੀ ਹਾਂ ਚੰਗੀ ਤਰ੍ਹਾਂ। ਲੱਸੀ ਕੱਢ ਦੇਣੀ ਆ, ਲੱਸੀ ਕੱਢ ਦੇਣੀ ਆ, ਤੁਸਕ 'ਚ ਪਾ ਦੇਣੀ ਆ। ਇਹਦੇ ਵਿੱਚ ਪਾ ਕੇ ਹੁਣ ਇਹਨੂੰ ਦੁਬਾਰੇ ਗਰਮ ਕਰ ਦੇਣੇ ਆ। ਇੱਕਣ ਦੇਖੋ ਇਹ ਕਿੰਨੀ ਲੱਸੀ ਨਿਕਲ ਗਈ, ਗੈਸ ਦੀ ਬੱਚਤ ਹੋ ਗਈ। ਜੇ ਆਪਾਂ ਐਵੇਂ ਹੀ ਬਣਾਈਏ ਨਾ ਸਿੱਧੇ ਹੀ, ਕਈ ਲੋਕ ਬਣਾ ਲੈਂਦੇ ਨੇ ਅਤੇ ਉਹ ਫਿਰ ਉਨੀ ਓ ਗੈਸ ਮੱਚਦਾ ਫੂਕਦਾ, ਹੈ ਨਾ ਆਪਣਾ ਉਹੀ। ਲਓ ਜੀ, ਉਹੀ ਛੇਤੀ ਹੋ ਜੂਗਾ, ਪਹਿਲਾਂ ਹੋ ਜੂਗਾ। ਅਤੇ ਹੁਣ ਆਪਾਂ ਇਹ ਘਿਓ ਗਰਮ ਕਰੀਏ, ਫਿਰ ਹੋਊਗਾ ਠੰਡਾ, ਉਸ ਤੋਂ ਬਾਅਦ ਪਾਵਾਂਗੇ। ਠੰਡਾ ਹੋਇਆ ਫਿਰ ਰੋਟੀ ਟੁੱਕ ਬਣਾਵਾਂਗੇ ਅਤੇ ਰੋਟੀ ਟੁੱਕ ਤੋਂ ਬਾਅਦ ਠੰਡਾ ਹੋਇਆ ਪਾ ਦਾਂਗੇ। ਅਤੇ ਲਓ ਜੀ, ਘਿਓ ਗਰਮ ਹੋ ਗਿਆ ਆਪਣਾ, ਹੋ ਕੇ ਹੁਣ ਠੰਡਾ ਹੋ ਗਿਆ ਸੀਗਾ ਫਿਰ ਬਿਲਕੁਲ ਹੀ। ਅਤੇ ਮੈਂ ਹੁਣ ਪੁਣਦੀ ਸੀਗੀ ਇਹਨੂੰ, ਇਹਦੇ ਵਿੱਚ ਪਾਉਣੀ ਆ। ਫਿਰ ਹੁਣ ਮੈਂ ਦੋ ਲੈ ਲੈਣੀ, ਇੱਕ ਨੀਚੇ, ਇੱਕ ਵੱਡੀ ਲੈ ਲੈਣੀ ਉੱਪਰ। ਫਿਰ ਮੈਨੂੰ ਐਂ ਹੁੰਦਾ ਵੀ ਲੱਸੀ ਲੁੱਸੀ ਨਾ ਚਲੀ ਜਾਵੇ ਵਿੱਚ। ਪੁਣਦੀਆਂ ਇੱਕ ਐਂ ਆ ਵੀ ਡੁੱਲ ਨਾ ਜਾਵੇ, ਚੱਕਣੀ ਪਊਗਾ, ਕੰਮ ਖਰਾਬ ਹੋਊਗਾ ਮੈਨੂੰ। ਹੌਲੀ ਹੌਲੀ ਨਿਕਲੇ। ਇੱਕ ਛੋਟੀ ਪਾਉਣੀ ਆ ਹੇਠ ਵਾਲੇ ਵੀ, ਉਹ ਵੀ ਐਂ ਡਰ ਆ ਵੀ ਡੱਬੇ ਦੇ ਵਿੱਚ ਹੀ ਨਾ ਡਿੱਗ ਜਾਵੇ, ਹੈ ਨਾ। ਅਤੇ ਹੌਲੀ ਹੌਲੀ ਪਾਉਣੀ ਆ ਥੋੜ੍ਹੀ ਥੋੜ੍ਹੀ। ਹੁਣ ਪੁਣਦਾ ਨਹੀਂ ਇਹਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਪੁਣ ਕੇ ਢੱਕਣ ਲਗਾ ਕੇ ਇਹਨੂੰ ਮਾਂਜ ਦੂੰਗੀ, ਡੱਬੇ ਨੂੰ ਪੌਣੀਆਂ ਵੀ ਮਾਂਜ ਦੂੰ, ਸਾਫ਼ ਕਰ ਦਾਂਗੇ। ਅਤੇ ਲੋ ਜੀ ਵਾਹਿਗੁਰੂ ਜੀ, ਦੁੱਧ ਘਿਓ ਪੁਣਤਾ, ਘਿਓ ਪੁਣ ਕੇ ਹੁਣ ਰੱਖ ਦਿੰਦੇ ਹਾਂ ਹੇਠਾਂ, ਨੀਚੇ ਡੁੱਲਣ ਤੋਂ ਹੇਠਾਂ ਹੀ ਰੱਖਦੀ ਹਾਂ ਹੁਣ, ਉੱਪਰ ਨਹੀਂ ਰੱਖਦੀ ਕੰਸ 'ਤੇ। ਉੱਪਰ ਐਂ ਚੱਕਣਾ ਚੁੱਕਣਾ ਨਾ ਜਾਣੀ, ਕੁੰਡਾ ਟੁੱਟ ਜਾਵੇ, ਡਿੱਗ ਜਾਵੇ। ਹੁਣ ਹੇਠਾਂ ਹੀ ਰੱਖ ਦੇਣੀ, ਹੇਠਾਂ 'ਚ ਕੱਢਣਾ ਸੁਕਾਲਾ ਨਾਲੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਇਹ ਸਬਜ਼ੀਆਂ ਭਾਜੀਆਂ ਲਿਆਏ ਨੇ, ਹਰੀਆਂ ਮਿਰਚਾਂ ਅਤੇ ਤੋਰੀਆਂ, ਇਹਨਾਂ ਨੂੰ ਵੀ ਵਿੱਚ ਲਾ ਦੇਣੀ ਆ ਫਰਿੱਜ 'ਚ, ਸਵੇਰੇ ਬਣਾਵਾਂਗੇ। ਹੁਣ ਤਾਂ ਸਰ ਜਾਣਾ, ਸਵੇਰੇ ਵੀ ਸਰ ਜਾਣਾ ਆਪਣਾ ਸਬਜ਼ੀ ਨਾਲ।
ਦਾ ਕਿੰਨਾ ਕੁਛ ਹੋਇਆ ਪਿਆ, ਮਹਾ ਪਤਾ ਨਹੀਂ ਕੀ ਹੋ ਗਿਆ, ਖੜਕਾ ਜਿਹਾ ਹੁੰਦਾ, ਆ ਕੇ ਦੇਖਾਂ ਮੈਂ। ਉਹਦੇ ਹੇਠਾਂ ਹੋਊਗੀ, ਮਸ਼ੀਨ ਦੇ ਥੱਲੇ ਹੋ ਉੱਥੇ। ਚੱਕ ਤੇ ਫੱਟੇ ਹਨ।
ਕੰਮੇ ਖਰਾਬ ਹੋ ਗਿਆ, ਕੰਮੇ ਖੜ ਗਿਆ।
ਹੂੰ, ਪੱਟੀ ਗਈ ਨਾ। ਆਹ ਏ ਟੋਕਾ ਬਹਾਨੇ ਵਿੰਗੀ ਹੋ ਗਈ ਨਾ, ਚਰੀ ਪੱਕ ਗਈ।
ਪਰਸੋਂ ਵੀ ਬਚ ਗਈ ਮਸ਼ੀਨ। ਪਰਸੋਂ ਵੀ ਸਰਪੇ ਦੇ ਨਾਲ ਵਿੱਚ ਫਸ ਗਿਆ ਸੀ ਪਤਾ
ਆ ਪੱਖਾ ਬੰਦ ਕਰਨਾ ਕਿ ਚੱਲੀ ਜਾਣ ਦਾ?
ਹਾਂ, ਪੱਖਾ ਤਾਂ ਚੱਲੀ ਜਾਣਦੇ।